ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਜਦੋਂ ਮੋਗੇ ਤੋਂ ਆਪਾਂ ਚੜੈਕ ਝੰਡਿਆਣੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਆ ਜਾਂਦਾ, ਯਾਨੀ ਮੋਗੇ ਦੇ ਬਿਲਕੁਲ ਨਾਲ ਹੀ ਆ ਪਿੰਡ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਪਸ਼ੂਆਂ ਦੀ ਗਿਣਤੀ ਕਾਫੀ ਆ ਜੀ, ਤੇ ਤੁਸੀਂ ਦੇਖ ਸਕਦੇ ਹੋ ਤੇ ਜਗ੍ਹਾ ਵੀ ਬਾਈ ਕੋਲ ਜਿਹੜੇ ਪਸ਼ੂਆਂ ਵਾਲਾ ਸੈਟਅਪ 'ਚ ਪੂਰੀ ਪੂਰੀ ਹੈ, ਤੇ ਤਾਂ ਕਰਕੇ ਬਾਈ ਦੱਸਦਾ ਬਈ ਇੱਕ ਦੋ ਨਗ ਆਪਾਂ ਉਦੋਂ ਕੱਢ ਦੇਈਦੇ ਆ ਜਦੋਂ ਨਗਾਂ ਦੀ ਗਿਣਤੀ ਵੱਧ ਜੇ। ਪਰ ਜਿੰਨੇ ਨਗ ਰੱਖੇ ਆ ਵਿਦ ਰਿਕਾਰਡ ਤੁਹਾਨੂੰ ਮਿਲਣਗੇ ਜੀ। ਚੰਗੀਆਂ ਵਹਿੜਾਂ ਨੇ ਤੇ ਚੰਗੀਆਂ ਹੀ ਝੋਟੀਆਂ ਨੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਗਾ ਜੀ ਗੁਰਵਿੰਦਰ ਸਿੰਘ।
ਪਿੰਡ ਜੀ?
ਪਿੰਡ ਬੁੱਧ ਸਿੰਘ ਵਾਲਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਮੋਗੇ ਸ਼ਹਿਰ ਤੋਂ ਕਿੰਨੀ ਵਾਟ ਹੋਊ ਆਪਣਾ ਪਿੰਡ?
ਇਹ 4 ਕਿਲੋਮੀਟਰ ਬਈ ਟਾਵਰ ਤੋਂ।
ਇਹ ਨਾਲ ਹੀ ਰਹਿ ਜਾਂਦਾ ਜੀ।
ਹਾਂ ਜੀ।
ਠੀਕ ਆ ਬਾਈ। ਤੇ ਘਰ ਦਾ ਹੀ ਆ ਵੀਰੇ ਨਗ?
ਹਾਂ, ਘਰ ਦੀ ਹੈ।
ਰਾਵੀ ਦੀ ਹਨਾ ਬਾਈ?
ਹਾਂਜੀ।
ਤੇ ਇਹਦਾ ਸੂਆ ਕਿੰਨਾ ਜੀ?
ਇਹ ਪਹਿਲੇ ਸੂਏ ਹੈ ਜੀ।
ਇਹ ਦੰਦੋਂ ਕਿਵੇਂ ਆ ਜੀ?
ਇਹ ਦੋਂਦੂ ਹੀ ਹੈ ਜੀ।
ਇਹ ਵੀ ਦੋਂਦਾ ਬੱਚਾ ਹੀ ਆ। ਤੇ ਜੇ ਆਪਾਂ ਝੋਟੀ ਨਾਲ ਤੇ ਵਹਿੜ ਨਾਲ ਕੰਪੇਅਰ ਕਰਕੇ ਬਈ, ਦੋਨਾਂ ਦੀ ਹਾਈਟ ਲਗਭਗ ਇੱਕੋ ਜਿਹੀ ਆ। ਝੋਟੀ ਵੀ ਪੂਰੀ ਸੰਭੀ ਆ। ਕਿੰਨਾ ਕੁ ਸਮਾਂ ਲੈਂਦੀ ਆ ਬਾਈ ਇਹ?
ਇਹ ਵੀ 5-7 ਦਿਨ ਹੀ ਲਊ ਬਈ।
ਠੀਕ ਆ। ਤੇ ਸੀਮਨ ਕਿਹੜੇ ਤੋਂ ਗੱਭਣ ਆ ਜੀ? ਕਿਹੜੇ ਸੀਮਨ ਤੋਂ ਗੱਭਣ ਆ ਜੀ?
ਇਹ ਜੋਰੇ ਦੀ ਹੈ ਜੀ।
ਇਹ ਜੋਰੇ ਬੁੱਲ ਤੋਂ ਗੱਭਣ ਆ। ਠੀਕ ਆ। ਭਾਰ ਪਿੱਛੇ ਦੀ ਬਾਈ ਗਾਰੰਟੀ ਹੈ ਇਹਦੀ?
ਹਾਂ, ਉਹ ਗਾਰੰਟੀ ਹੈ ਪੂਰੀ ਬਈ।
ਠੀਕ ਆ। ਸਿੰਗੀ ਸੁੰਗੀ ਹੈ ਨਾ ਪੂਰੀ ਗੋਲ ਆ।
ਹਾਂ, ਪੂਰੀ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਪਿੱਠ ਪੂੜਾ ਵੀ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਨਿੱਗਰ ਨਰੋਈ ਵੀਰੇ ਕਰਮ ਵਾਲੀ ਪੂਰੀ ਆ। ਕੋਈ ਐ ਨੀਗਾ ਕੋਈ ਲਿੱਸੀ ਲਾਵੀਂ ਜਾਂ ਛੋਟੀ ਮੰਨ ਕੇ ਨਾ ਆਵੇ। ਫੁੱਲ ਵਜਨ ਵਜੂਦ ਵਾਲੀ ਆ। ਮੰਨ ਲਓ ਮੰਜਾ ਡਹਿੰਦਾ ਵੀਰੇ ਝੋਟੀ ਤੇ। ਦਿਨ ਜ਼ਰੂਰ ਆ ਜਿਹੜੇ 2-4 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਤੇ ਪਰ ਜੇ ਆਪਾਂ ਝੋਟੀ ਦੇ ਸਨੱਖ ਪੁਣੇ ਦੀ ਗੱਲ ਕਰੀਏ ਤਾਂ ਝੋਟੀ ਵੀ ਆਪਾਂ ਨਗੀਨਾ ਪੀਸ ਹੀ ਕਹਿ ਸਕਦੇ ਆ। ਕੋਈ ਵੀਰੇ ਇਹਦਾ ਸਿੰਗ ਨਹੀਂ ਬਣਾਇਆ, ਨੈਚੁਰਲ ਆ। ਜੇ ਕਿਤੇ ਸਿੰਗ ਵਗੈਰਾ ਗੋਲ ਕਰਾਏ ਹੁੰਦੇ, ਹੁਣ ਵੀ ਬਹੁਤ ਗੋਲ ਆ। ਚੰਗਾ ਸਿੰਗ ਆ, ਸੋਹਣਾ ਸਿੰਗ ਆਪਾਂ ਜਿਹਨੂੰ ਕਹਿ ਸਕਦੇ ਆ, ਰਿੰਗ ਵਾਲਾ ਸਿੰਗ। ਬਾਕੀ ਮੁੱਠੀ ਵਾਲਾ ਥਣ, ਫੋੜ ਛਾਂਕ ਇਹਦੇ ਵੀ ਨਹੀਂ ਭੁਰਾ, ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ। ਮੰਨ ਲਓ ਜਿਹੜਾ ਜੋੜਾ ਵੀਰ ਲੈ ਗਿਆ ਤਾਂ ਯਾਦ ਰੱਖੂਗਾ, ਚਾਹੇ ਮੱਝਾਂ ਦੇ ਬਰੀਡ ਤੇ ਕੰਮ ਕਰ ਲੇ ਤੇ ਚਾਹੇ ਵਹਿੜਾਂ ਤੇ ਕਰ ਲੇ। ਤੇ ਬਾਈ ਝੋਟੀ ਦੀ ਕੀ ਡਿਮਾਂਡ ਆ ਜੀ?
ਇਹ 1,20,000 ਦੀ।
1,20,000 ਦੀ।